1.5 ਕਿਲੋ ਹੀਰੋਇਨ ਤੇ 3 ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ ਥਾਣਾ ਬਦਨੀ ਡਿਸਟ੍ਰਿਕਟ ਮੋਗਾ ਔਰ ਇਹ ਜਿਹੜੇ ਨੈਟਵਰਕ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇੱਕ ਮਨਦੀਪ ਸਿੰਘ ਇਹਨਾਂ ਦੇ ਪਿੰਡ ਦਾ ਹੀ ਬੰਦਾ ਯੂਐਸ ਬੇਸਡ ਹੈ ਉਹੀ ਨੈਟਵਰਕ ਚਲਾ ਰਿਹਾ ਔਰ ਪਹਿਲਾਂ ਵੀ ਉਹਦਾ ਨਾਮ ਪਹਿਲਾਂ ਵੀ ਫਿਕਰ ਹੋਇਆ ਸੋ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਹੇ ਹਾਂ ਕਿ ਤੇ ਯੂਐਸ ਬੇਸਡ ਨਵਾਂ ਇੱਕ ਗੱਲ ਆਈ ਹੈ ਜਿਵੇਂ ਤੁਹਾਡਾ ਪਹਿਲਾਂ ਵੀ ਦੂਸਰੇ ਨੈਟਵਰਕਸ ਬਾਰੇ ਸ਼ੇਅਰ ਕੀਤਾ ਗਿਆ ਸੀ ਦੂਸਰੀ ਗੱਲ ਕਿ ਇੰਟਰ-ਡਿਸਟ੍ਰਿਕਟ ਹੈ ਇਹ ਰੀਸੀਵਿੰਗ ਇਹ ਇਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇ ਕੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ ਤੋਂ ਪੁਲਿਸ ਨੂੰ ਮੈਂ ਵਧਾਈ ਵੀ ਦਿੰਨਾ ਸਪੈਸ਼ਲੀ ਮੰਡੇਰ ਸਾਹਿਬ ਡੀਸੀਪੀ ਸਾਹਿਬ ਮਤਾਬ ਸਿੰਘ ਜੀ ਐਡੀਸੀਪੀ ਸੁਰਿੰਦਰ ਜੀ ਐਸਪੀ ਔਰ ਸ਼ਿਵਦਰਸ਼ਨ ਸਾਡੇ ਐਸਐਚਓ ਇਹਨਾਂ ਨੇ ਬੜਾ ਇਨਫੋਰਮੇਸ਼ਨ ਦੇ ਉੱਤੇ ਡਿਵੈਲਪ ਕਰਕੇ ਪ੍ਰੋਮਟੈਕਸ਼ਨ ਲਿਆ ਔਰ ਰਿਕਵਰੀ ਅੱਛੀ ਹੋਈ ਹੈ ਔਰ 3 ਲੱਖ ਕੈਸ਼ ਵੀ ਹੈ ਸੋ ਇਹ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਕਾਫੀ ਧੇਰ ਤੋਂ ਉੱਥੇ ਮਾਲਵਾ ਏਰੀਆ 'ਚ ਬੰਦਾ ਐਕਟਿਵ ਹੈ ਔਰ ਦਾਹੀਂ ਇੰਨੀ ਦੂਰ ਲੈਣਾ ਹੁੰਦਾ ਔਰ ਐਡਾ ਵੱਡਾ ਕਨਸਾਈਨਮੈਂਟ ਲੈਣੀ ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ ਸੋ ਇਹਦੇ ਵਿੱਚ ਜਿਹੜੀ ਗੱਲ ਹੁਣੀ ਸਵਾਲ ਹੋਇਆ ਪਬਲਿਕ ਦੇ ਸਹਿਯੋਗ ਦਾ ਮੈਂ ਕੱਲ ਆਪ ਕੈਸੋ ਦੇ ਵਿੱਚ ਸਾਡੇ ਸਾਰੇ ਸੀਨੀਅਰ ਆਫਸਰ ਗਏ ਮੈਂ ਵੀ ਗਿਆ ਲੋਕਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਔਰ ਅਸੀਂ ਆਉਣ ਵਾਲੇ ਟਾਈਮ 'ਚ ਪਬਲਿਕ ਅਵੇਅਰਨੈਸ ਦਾ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਸ਼ੁਰੂ ਕਰਨ ਜਾ ਰਹੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਅਸੀਂ ਮਹੱਲਾ ਲੈਵਲ ਤੇ ਹੀ ਉਹਨਾਂ ਨੂੰ ਹੌਟਸਪੌਟਸ ਨੂੰ ਹੀ ਟਾਰਗੇਟ ਕਰਾਂਗੇ ਕੋਈ ਜਨਰਲ ਇਦਾਂ ਦਾ ਪ੍ਰੋਗਰਾਮ ਨਹੀਂ ਲੋਕਲਾਈਜ਼ਡ ਪ੍ਰੋਗਰਾਮ ਕਰਾਂਗੇ ਸੋ ਥੈਟ ਪਾਰਟਿਸਪੇਸ਼ਨ ਜ਼ਿਆਦਾ ਹੋਵੇ ਤੇ ਸਾਡਾ ਜਿਹੜਾ ਮੈਸੇਜ ਹੈ ਜਿਹੜੇ ਕੁਆਟਰਸ ਨੂੰ ਅਸੀਂ ਪਹੁੰਚਣਾ ਚਾਹੁੰਦੇ ਜਿਹੜੇ ਪਰਿਵਾਰਾਂ ਨੂੰ ਉਹ ਜਾਵੇ ਮਤਲਬ ਬੇਸਿਕਲੀ ਤਾਂ ਕੰਬਾਈਨ ਦਾ ਡਰਾਈਵਰ ਸੀਗਾ ਤੇ ਕੰਬਾਈਨ ਹਾਰਵੈਸਟਰ ਤੇ ਕੰਮ ਕਰਦਾ 10ਵੀਂ ਪਾਸ ਹੈ ਫਾਈਨੈਂਸ਼ੀਅਲ ਐਂਗਲ ਹੀ ਆ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਇਹਦੇ ਵਿੱਚ ਬਟ ਉਸੇ ਪਿੰਡ ਦਾ ਨਾ ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦਿਆਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਲੋਡ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ ਸੋ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ ਮੈਂ ਇਹਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ ਇਹਨੂੰ ਫਲੇਕ ਕਿਆ ਸਕਦੇ ਇਹਦੇ ਦੋ ਬੰਦੇ ਕਿੱਥੇ ਸੀ ਗਏ ਨਾ ਲੁਕਾ ਕੇ ਰੱਖੀ ਸੀ ਕੋਈ ਹੀਰੋਇਨ ਕਿਨਾਂ ਦੇ ਦੇਖੋ ਜੀ ਸਾਰੀ ਜਿਹੜੀ ਰਿਕਵਰੀ ਹੈ ਉਹ ਈ ਡਿਵੀਜ਼ਨ ਦੇ ਵਿੱਚ ਮੋਚੀ ਬਾਜ਼ਾਰ ਦੇ ਔਰ ਇਹਦੇ ਚ ਜਿਹੜੀ ਇਹਦੇ 1 on person ਹੀ ਇਹ ਤੋਂ ਰਿਕਵਰੀ ਹੋਈ